ਤਾਂ ਦੋਸਤੋ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਾਂ ਆਜ਼ਾਦੀ ਦਿਵਸ ਮਨਾ ਰਹੇ ਹਾਂ, ਕਿਉਂਕਿ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਸਾਡਾ ਦੇਸ਼ ਆਜ਼ਾਦ ਹੋਇਆ ਸੀ। ਸਾਡੇ ਸ਼ਹੀਦਾਂ ਨੇ ਸਾਡੇ ਲਈ ਕੁਰਬਾਨੀਆਂ ਕੀਤੀਆਂ ਤੇ ਦੇਸ਼ ਨੂੰ ਆਜ਼ਾਦ ਕਰਵਾਇਆ। ਪਰ ਦੋਸਤੋ, ਤੁਸੀਂ ਅੱਜ ਦਾ ਸਿਸਟਮ ਦੇਖ ਕੇ ਕੀ ਕਹਿ ਸਕਦੇ ਹੋ ਵੀ ਆਪਾਂ ਆਜ਼ਾਦੀ ਦਾ ਸਹੀ ਢੰਗ ਨਾਲ ਫਾਇਦਾ ਉਠਾ ਰਹੇ ਹਾਂ? ਨਹੀਂ, ਕਿਉਂਕਿ ਹਰ ਰੋਜ਼ ਖਬਰਾਂ ਦੇਖਣ ਨੂੰ ਮਿਲਦੀਆਂ ਨੇ ਵੀ ਨੌਜਵਾਨੀ ਨਸ਼ਿਆਂ ਵੱਲ ਜਾ ਰਹੀ ਹੈ, ਛੋਟੀਆਂ-ਛੋਟੀਆਂ ਬੱਚੀਆਂ ਦੇ ਰੇਪ ਹੁੰਦੇ ਨੇ, ਬੱਚੇ ਮਾਂ-ਬਾਪ ਦੀ ਕਦਰ ਨਹੀਂ ਕਰ ਰਹੇ ਤੇ ਮੋਬਾਇਲ ਫੋਨਾਂ ਦੇ ਉੱਤੇ ਫਾਲਤੂ ਜਿਵੇਂ ਕੰਮਾਂ ਦੇ ਵਿੱਚ ਵਿਅਰਥ। ਬੜਾ ਹੈਰਾਨ ਹੁੰਦਾ ਵੀ ਕੀ ਆਪਾਂ ਨੂੰ ਇਸ ਚੀਜ਼ ਲਈ ਆਜ਼ਾਦੀ ਮਿਲੀ ਸੀ। ਤਾਂ ਸੋਚ ਕੇ ਦੇਖੋ ਵੀ ਅੱਜ ਅਗਰ ਸ਼ਹੀਦ ਭਗਤ ਸਿੰਘ ਜੀ ਵਰਗੇ ਹੁੰਦੇ, ਬਾਬਾ ਸਾਹਿਬ ਅੰਬੇਦਕਰ ਵਰਗੇ ਹੁੰਦੇ, ਕਰਤਾਰ ਸਿੰਘ ਸਰਾਭਾ ਜੀ ਵਰਗੇ ਹੁੰਦੇ, ਸੁਭਾਸ਼ ਚੰਦਰ ਬੋਸ ਜੀ ਵਰਗੇ ਹੁੰਦੇ, ਤਾਂ ਉਹ ਦੇਖ ਕੇ ਉਹਨਾਂ ਨੇ ਹੈਰਾਨ ਹੋ ਜਾਣਾ ਸੀ ਵੀ ਅਸੀਂ ਇਹਨਾਂ ਲਈ ਆਜ਼ਾਦੀ ਲਈ ਹੈ। ਤਾਂ ਦੋਸਤੋ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕੀ ਆਪਾਂ ਆਜ਼ਾਦੀ ਦਾ ਸਹੀ ਢੰਗ ਨਾਲ ਫਾਇਦਾ ਉਠਾ ਰਹੇ ਹਾਂ ਜਾਂ ਨਹੀਂ। ਧੰਨਵਾਦ।